ਤੇ ਆਜੋ ਪਿੰਡ ਆਜੋ, ਕੋਈ ਗੱਲ ਨਹੀਂ ਕਰ।
ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਅੱਜ ਅਸੀਂ ਪਿੰਡ ਨਿਜ਼ਾਮਪੁਰਾ, ਹਲਕਾ ਜੰਡਿਆਲਾ ਵਿਖੇ ਪਹੁੰਚੇ ਹਾਂ। ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੀ ਘਟਨਾ ਹੈ, ਜੋ ਕਿ ਇੱਕ ਛੋਟੇ ਜਿਹੇ ਬੱਚੇ ਨੂੰ, ਬਹੁਤ ਹੀ ਗਰੀਬ ਪਰਿਵਾਰ ਹੈ, ਤੁਸੀਂ ਛੱਤ ਵੇਖ ਸਕਦੇ ਹੋ, ਘਰ ਵੇਖ ਸਕਦੇ ਜੀ ਇਹਨਾਂ ਦਾ, ਤੇ ਰੋਟੀ ਦੀ ਭੁੱਖ ਲੱਗੀ ਤੇ ਆਪਣੇ ਹੀ ਗਲੀ ਮੁਹੱਲੇ 'ਚ ਕਿਸੇ ਦੇ ਘਰ ਜਾ ਕੇ ਤੇ ਉਹਨਾਂ ਦੀ ਰਸੋਈ 'ਚ ਚੋਰੀ ਚੋਰੀ ਦੋ ਰੋਟੀਆਂ ਲਈ ਬੱਚਾ ਭੁੱਖ ਦੇ ਨਾਲ ਤੇ ਉਹਨਾਂ ਦੇ ਘਰੇ ਜਾਂਦਾ ਰੋਟੀ ਖਾਣ ਲਈ, ਤੇ ਭਾਂਡੇ ਡਿੱਗ ਜਾਂਦੇ। ਉਸ ਦੌਰਾਨ ਭਾਂਡੇ ਡਿੱਗਣ ਦੇ ਨਾਲ ਬੱਚੇ ਨੂੰ ਬੜਾ ਹੀ ਬੇਰਹਿਮੀ ਦੇ ਨਾਲ ਮਾਰਿਆ ਗਿਆ, ਕੁੱਟਿਆ ਗਿਆ। ਮਤਲਬ ਬਹੁਤ ਹੀ ਬੇਰਹਿਮੀ ਦੇ ਨਾਲ ਬੱਚੇ ਦਾ ਜਿਹੜਾ ਅਸਹਿਣਯੋਗ ਜਿਹੜੀ ਹਰਕਤ ਆ, ਇਹ ਦੋਸ਼ੀਆਂ ਵੱਲੋਂ ਕੀਤੀ ਗਈ ਆ। ਸੋ ਮੇਰੀ ਪ੍ਰਸ਼ਾਸਨ ਅੱਗੇ ਅਪੀਲ ਆ ਕਿ ਜੋ ਦੋਸ਼ੀ ਨੇ, ਕੜੀ ਤੋਂ ਕੜੀ ਉਹਨਾਂ ਨੂੰ ਬਣਦੀ ਜੋ ਸਜ਼ਾ ਆ ਦਿੱਤੀ ਜਾਵੇ।
ਓਏ ਨਾ ਨਾ।
ਇੰਨੀ ਬੜੀ ਛੱਡ ਦੇ ਇਹਨੂੰ, ਇੰਨੀ।
ਨਾ ਨਾ ਗਿੰਦਰ, ਨਾ ਮਾਰ ਐਵੇਂ, ਜ਼ਿਆਦਾ ਨਾ ਮਾਰ, ਮਰ ਮੁਰ ਜਾਊਗਾ ਹੀ।
ਮਾਰ ਤਾਂ ਮਰ ਜੂ ਤੇ ਮਰ ਜੇ ਤੂੰ ਵੀ ਜਦੋਂ ਮਰਿਆ ਚੋਰੀ ਤੇ ਮਰ
ਗਿੰਦਰ।
ਕਈ ਮਾਰ ਨੇ ਸਿਰ ਚ ਖੋਇਆ।
ਓਏ ਗਏ ਬਾਈ ਗਿੰਦਰ, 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 ਨਹੀਂ ਨਹੀਂ।
ਉਹਨਾਂ ਨੇ ਬੱਚੇ ਨੂੰ ਜਾਨੋਂ ਮਾਰਨ ਦੀ ਨੀਤੀ ਦੇ ਨਾਲ ਹਮਲਾ ਕੀਤਾ ਹੈ। ਸਿਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਸਿਰ ਦੇ ਵਿੱਚ ਕਿੱਦਾਂ ਸੱਟ ਮਾਰੀ ਆ। ਇਹ ਜਾਨੋਂ ਮਾਰਨ ਦੀ ਜਾਨੋਂ ਮਾਰਨ ਦੀ ਨੀਤੀ ਦੇ ਨਾਲ ਮਾਰਿਆ। ਸੋ ਜਿਨ੍ਹਾਂ ਮਾਰਿਆ ਵਾ, ਉਹਨਾਂ ਨੂੰ ਕਤਲ ਦੀ ਸਜ਼ਾ ਹੋਣੀ ਚਾਹੀਦੀ ਹੈ ਦੋਸ਼ੀਆਂ ਦੇ ਉੱਪਰ। ਦੂਜੀ ਮੈਂ ਪ੍ਰਸ਼ਾਸਨ ਅੱਗੇ, ਡੀਸੀ ਸਾਹਿਬ ਅੱਗੇ ਮੰਗ ਕਰਦਾ ਵਾਂ, ਜਿਹੜਾ ਇਹ ਪਿੰਡ ਦਾ ਸਰਪੰਚ ਆ, ਉਹ ਸਰਪੰਚ ਦੀ ਜਿਹੜੀ ਸਰਪੰਚੀ ਆ ਬਰਖਾਸਤ ਕੀਤੀ ਜਾਣੀ ਚਾਹੀਦੀ ਆ। ਜਦੋਂ ਇਹ ਘਟਨਾ ਹੁੰਦੀ ਆ, ਉਸ ਤੋਂ ਦੋ ਦਿਨਾਂ ਬਾਅਦ ਪੰਚਾਇਤ ਬੈਠਦੀ ਆ ਤੇ ਪੰਚਾਇਤ ਦੇ ਵਿੱਚ ਫਿਰ ਇਸ ਗਰੀਬ ਪਰਿਵਾਰ ਨੂੰ, ਬੱਚੇ ਨੂੰ ਜਲੀਲ ਕਰਕੇ ਸੋਟੀ ਨਾਲ ਫਿਰ ਕੁੱਟਿਆ ਜਾਂਦਾ ਵਾ। ਸੋ ਐਸੀ ਜਿਹੜੀ ਪੰਚਾਇਤ ਆ, ਸ- ਕੀ ਇਹਦਾ ਗੁਨਾਹ ਹੈ?
ਹਾਂਜੀ।
ਐਸੀ ਸਮਾਜ, ਐਸੀ ਪਰਿਵਾਰ 'ਚ ਪੈਦਾ ਹੋਇਆ, ਇਹਦਾ ਇਹ ਗੁਨਾਹ ਹੈ?
ਨਹੀਂ
ਇਹ ਗਰੀਬ ਪਰਿਵਾਰ 'ਚ ਪੈਦਾ ਹੋਇਆ, ਇਹਦਾ ਇਹ ਗੁਨਾਹ ਹੈ?
ਨਹੀਂ ਜੀ, ਨਹੀਂ।
ਗਲਤ।
ਮੈਂ ਕਹਿੰਦਾ ਜੀ ਅਸੀਂ, ਹਾਂਜੀ ਹਾਂ ਹਾਂਜੀ ਹਾਂਜੀ ਵਧੀਆ।
ਵੇਖੋ, ਜਿਹੜਾ ਸਰਪੰਚ ਹੁੰਦਾ ਨਾ, ਪਿ- ਪਿੰਡ ਦਾ ਹੁੰਦਾ ਮੁਖੀਆ। ਤੁਸੀਂ ਮੁਖੀਆ ਚੁਣੇ ਹੋਏ ਹੋ, ਹਨਾ?
ਹਾਂਜੀ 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 ਮੈਂ
ਤੁਸੀਂ ਮੌਜੂਦ ਸੀ ਕਿ ਆਪਾਂ ਤੁਸੀਂ ਆਪਣੀ ਅੱਖਾਂ ਨਾਲ ਤਮਾਸ਼ਾ ਵੇਖਿਆ ਬਸ?
ਮਾ ਤਮਾਸ਼ਾ ਨਹੀਂ ਹੋਈ, ਉਹਨੂੰ ਡੱਕਿਆ ਮੁੜ ਕੇ ਆਖਿਆ ਵੀ ਦੇ ਗਲਤ ਤੇਰੀ ਗੱਲ ਇਹ ਚ ਨਹੀਂ, ਜਦੋਂ ਪੰਚਾਇਤ ਕਰਨੀ ਫਿਰ ਨਹੀਂ ਮੈਂ ਤੂੰ ਕੰਮ ਕਰ ਸਕਦਾ।
ਜਦੋਂ ਪੰਚਾਇਤ 'ਚ ਬੈਠਾ ਤੁਹਾਡੇ, ਜਿਹੜਾ ਸਿਰ ਪਾੜਿਆ ਬੱਚੇ ਦੇ, ਟਾਂਕੇ ਲੱਗੇ ਸਿਰ 'ਚ, ਉਹ ਤੁਹਾਡੀ ਪੰਚਾਇਤ, ਤੁਹਾਡੀ ਮੌਜੂਦਗੀ 'ਚ ਸਿਰ ਪਾਟਾ ਨਾ?
ਬੈਠੇ ਹੀ ਫਿਰ ਨਹੀਂ। ਹਾਂਜੀ ਹਾਂਜੀ ਹਾਂਜੀ। ਮੈਂ ਕਹਿੰਦਾ ਜੀ ਪਾਟਾ ਜੀ ਮਾਰਾ ਅਸੀਂ ਆਪ ਕਹਿੰਦੇ
ਤੇ ਫਿਰ ਸਰਪੰਚ ਸਾਹਿਬ
ਤੁਸੀਂ ਬਰਾਬਰ ਦੇ ਕਸੂਰਵਾਰ ਜੇ।
ਹਾਂਜੀ,
ਆਪਣੀ ਜ਼ਿੰਮੇ
ਜੇ ਪਰੇ ਜੀ ਬਹਿ ਗਏ ਆਪਾਂ ਤੇ ਫਿਰ ਸਿਰ ਪਾੜਨਾ, ਫਿਰ ਪਰੇ ਦਾ ਕੀ ਮੁੱਲ ਆ?
ਤਾਈਓ ਤਾਂ ਉਹਨੂੰ ਉਹਦਾ। ਹਾਂਜੀ ਹਾਂਜੀ ਫਿਰ ਪਰੇ ਦਾ ਉਹ ਤੇ ਹੁਣ ਦੱਸਿਆ ਜੀ, ਪਰੇ ਦਾ ਫਿਰ ਮਤਲਬ ਕੀ ਆ?
ਫਿਰ ਤੁਹਾਡਾ ਕੋਈ ਮੁੱਲ ਨਹੀਂ ਫਿਰ।
ਉਹ ਉਹ ਤਾਂ ਮੈਂ ਕਿਹਾ ਸਾਡਾ ਤਾਂ ਮੁੱਲ ਹੀ ਕੋਈ ਨਹੀਂ ਫਿਰ।
ਜਾਂ ਤੁਸੀਂ ਜਾਂ ਤੁਸੀਂ ਬਹਿ ਕੇ ਸਿਰ ਪੜਾਇਆ ਫਿਰ,
ਹਾਂਜੀ
ਉਹ ਤੇ ਹੁਣ ਲੱਗੇ ਧਾਰਾ ਲਾਉਣ ਲੱਗੇ ਆ, ਤੁਸੀਂ ਪਹਿਲਾਂ ਇਹਨੇ
ਜਾਂ ਤੁਹਾਡੀ ਸ਼ਹਿ ਨਾ ਪਾਟਾ ਫਿਰ।
ਹਾਂਜੀ ਹਾਂਜੀ।
ਧਾਰਾ ਕਿਉਂ ਨੀ ਲਾਈ ਉੱਤੇ ਕੋਈ ਵੀ?
ਗੱਲ ਤਾਂ ਇਹ, ਤੁਹਾਡੀ ਸ਼ਹਿ ਨਾ ਪੱਟਾ ਸਿਰ ਬੱਚੇ ਦਾ।
ਮੈਂ ਕਹਿੰਦਾ ਸ਼ਾਇਦ ਹਾਂਜੀ।
ਮੇਰੀ ਗੱਲ ਸੁਣੋ, ਤੁਹਾਡੀ ਮੌਜੂਦਗੀ ਪਰੇ ਦੇ ਵਿੱਚ ਬਹਿ ਕੇ ਬੱਚੇ ਦਾ ਸਿਰ ਪਾਟਾ ਨਾ, ਤੁਹਾਨੂੰ ਇੱਕ ਮਿਸਾਲ ਪੈਦਾ ਕਰਨੀ ਚਾਹੀਦੀ ਹੈ ਕਿ ਕੱਲ ਨੂੰ ਪਰੇ ਦੇ ਵਿੱਚ ਕੋਈ ਬੱਚੇ ਦਾ ਕੋਈ ਸਿਰ ਨਾ ਪਾੜ ਸਕੇ।
ਮੈਂ ਕਹਿੰਦਾ ਜੀ ਅਸੀਂ ਮੈਂ ਮੈਂ ਕਹਿੰਦਾ ਜੀ ਤੁਸੀਂ ਲਿਖੋ, ਮੈਂ ਸਾਈਨ ਕਰਕੇ ਦਿੰਦਾ ਜੀ,
ਹਾਂ, ਤੁਹਾਨੂੰ
ਗੱਲ ਪਤਾ ਕੀ ਆ?
ਹੋਰ ਦੱਸੋ ਇਹ ਵੱਡੀ ਗੱਲ
ਇੱਕ ਮਿੰਟ ਸਰਪੰਚ ਸਾਹਿਬ,
ਮਿਸਾਲ ਪੈਦਾ ਕਰਨੀ ਚਾਹੀਦੀ ਆ। ਸਾਡਾ ਕੁਝ ਲੱਗਦਾ ਤੇ ਨਹੀਂ ਨਾ, ਅਸੀਂ ਇਨਸਾਨੀਅਤ ਨਾਲ ਤੇ ਆਏ ਨਾ, ਅੰਮ੍ਰਿਤਸਰੋਂ ਛੱਡੋ ਅਸੀਂ ਚੱਲ ਕੇ ਆਏ ਆ। ਤੁਹਾਡਾ ਇਲਾਕਾ, ਤੁਹਾਡੇ ਪਿੰਡ ਦਾ ਬੱਚਾ, ਤੁਹਾਡਾ
ਓਏ ਸਾਡਾ ਬੱਚਾ ਵਾ ਸਾਡਾ।
ਇੱਕ ਮਿੰਟ
ਬੱਚਾ ਨਾ ਸਰ,
ਹਾਂ
ਰੁਕੋ, ਇੱਕ ਮਿੰਟ।
ਫਿਰ ਤੁਹਾਡਾ ਬੱਚਾ ਜਦੋਂ
ਹਾਂਜੀ, ਕਰਨਾ ਚਾਹੀਦਾ
ਸਰਪੰਚ ਸਾਹਿਬ,
ਜੇ ਨਹੀਂ ਮਾਰਨਾ ਚਾਹੀਦਾ, ਤੁਸੀਂ ਇਹਨਾਂ ਦੇ ਖਿਲਾਫ ਥਾਣੇ ਦਰਖਾਸਤ ਦਿੱਤੀ ਫਿਰ ਮੌਕੇ ਤੇ?
ਪੰਚਾਇਤ ਪੰਚਾਇਤ ਬੈਠੀ ਹੈ ਨਾ।
ਸਰਪੰਚ ਨੂੰ ਸਰਪੰਚੀ ਕਰਨ ਦਾ ਕੋਈ ਹੱਕ ਨਹੀਂ ਆ। ਮੇਰੀ ਸਰਕਾਰ ਅੱਗੇ ਅਪੀਲ ਆ ਕਿ ਐਸੇ ਸਰਪੰਚ ਦੀ ਸਰਪੰਚੀ ਭੰਗ ਕੀਤੀ ਜਾਵੇ, ਤਾਂ ਜੋ ਕਾਬਲ ਸਰਪੰਚ ਲਾਇਆ ਜਾਵੇ, ਜੋ ਪਿੰਡ ਦਾ ਸਹੀ ਤਰੀਕੇ ਨਾਲ ਵਧੀਆ ਸੋਚ ਰੱਖ ਕੇ ਕੰਮ ਕਰਾ ਸਕੇ। ਸੋ ਅਸੀਂ ਇਸ ਪਰਿਵਾਰ ਦੇ ਨਾਲ ਖੜੇ ਆ।
ਸੋ ਪਰਿਵਾਰ ਨੂੰ ਇਨਸਾਫ ਦਵਾ ਕੇ ਹਟਾਂਗੇ। ਜਿਸ ਤਰ੍ਹਾਂ ਇਹੋ ਜਿਹੇ ਹਾਲਾਤ ਪੈਦਾ ਹੁੰਦੇ ਨੇ, ਤਾਲਿਬਾਨ ਵਰਗੇ ਹਾਲਾਤ ਨੇ। ਸੋ ਇਹਨਾਂ ਹਾਲਾਤਾਂ, ਇੱਕ ਪਾਸੇ ਗੱਲ ਕਰਦੇ ਸੀ ਰੰਗਲੇ ਪੰਜਾਬ ਦੀ, ਕਿੱਧਰ ਨੂੰ ਜਾ ਰਿਹਾ ਸਾਡਾ ਪੰਜਾਬ? ਇੱਕ ਪਾਸੇ ਸਾਰੇ ਪੰਜਾਬ ਦੇ ਵਿੱਚ ਥਾਂ ਥਾਂ ਲੰਗਰ ਲਾਏ ਜਾਂਦੇ ਨੇ, ਜਿਹੜੇ ਕਿ ਲੰਗਰ ਬਾਬਾ ਨਾਨਕ ਜੀ ਵੱਲੋਂ ਚਲਾਏ ਗਏ ਸੀ, ਤੇ ਦੂਜੇ ਪਾਸੇ ਇੱਕ ਰੋਟੀ ਦੇ ਲਈ ਇੱਕ ਢਿੱਡ ਦਾ ਭੁੱਖ ਦਾ ਮਾਰਾ ਬੱਚਾ ਛੋਟਾ ਜਿੰਨਾ, ਜਿਹਨੂੰ ਬੇਰਹਿਮੀ ਦੇ ਨਾਲ ਕੁੱਟਿਆ ਗਿਆ। ਸੋ ਅਸੀਂ ਪ੍ਰਸ਼ਾਸਨ ਅੱਗੇ ਇਨਸਾਫ ਦੀ ਅਪੀਲ ਕਰਦੇ ਹਾਂ। ਬੁੱਧਵਾਰ ਦੀ ਘਟਨਾ ਦੇ ਹਜੇ ਤੱਕ ਮੁਕੱਦਮਾ ਦਰਜ ਨਹੀਂ ਕੀਤਾ ਗਿਆ। ਸਾਨੂੰ ਵੀ ਪਤਾ ਲੱਗਾ, ਅਸੀਂ ਵੀ ਪਹੁੰਚੇ ਹਾਂ ਤੇ ਪਹੁੰਚਣ ਦੇ ਅੱਜ ਪ੍ਰਸ਼ਾਸਨ ਵੱਲੋਂ ਜਿਹੜਾ ਵਾ ਅੱਜ ਨੋਟ ਕੀਤੀ ਗਈ ਆ। ਸੋ ਇਸ ਤੋਂ ਪਹਿਲਾਂ ਪ੍ਰਸ਼ਾਸਨ ਵੀ ਕੁੰਭਕਰਨ ਦੀ ਨੀਂਦ ਸੁੱਤਾ ਸੀ। ਸੋ ਮੇਰੀ ਬੇਨਤੀ ਆ, ਇੱਕ ਮਿਸਾਲ ਪੈਦਾ ਕਰਨੀ ਚਾਹੀਦੀ ਹੈ। ਐਸਐਸਪੀ ਸਾਹਿਬ ਅੱਗੇ ਵੀ ਮੰਗ ਹੈ, ਡੀਸੀ ਸਾਹਿਬ ਅੱਗੇ ਵੀ, ਜਿਹੜਾ ਐਸੇ ਦੋਸ਼ੀ ਨੇ ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦੇ ਕੇ ਇੱਕ ਇੱਕ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਐਸੀ ਘਟਨਾ ਨਾ ਵਾਪਰੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਕੋਈ ਨੀ ਵੀਰ ਜੀ, ਤੁਹਾਡੇ ਨਾਲ।